ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪਿੰਡ bairsal kalan ਦੇ ਨੌਜਵਾਨਾਂ ਵੱਲੋਂ ਛਬੀਲ ਲਗਾਈ ਜਾ ਰਹੀ ਹੈ ਤੇ ਸੇਵਾ ਕਰਦੇ ਹੋਏ ਸਾਰੇ ਆਪਾਂ ਕੁਛ ਵੀਡੀਓ ਫੋਟੋਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਆਪਾਂ
ਅੱਜ ਦੱਸਾਂਗੇ ਤੁਹਾਨੂੰ ਵੀ ਜਲਜੀਰਾ ਦਾ ਸਾਰਾ ਰੈਸਪੀ ਵੀ ਕਿਵੇਂ ਤਿਆਰ ਹੁੰਦਾ ਹਨਾ। ਸਭ ਤੋਂ ਪਹਿਲਾਂ ਆਪਾਂ ਇਮਲੀ ਘੋਲ ਲੈਣੀ ਹੈ ਟੱਬ ਦੇ ਵਿੱਚ, ਮਤਲਬ ਇਦਾਂ ਇਮਲੀ ਨੂੰ ਮਲ ਲੈਣਾ, ਮਲ ਮਲ ਕੇ ਉਹਦਾ ਸਾਰਾ ਰਸਾ ਕੱਢ ਲੈਣਾ ਬਾਹਰ। ਪੂਰੀ ਚੰਗੀ ਤਰ੍ਹਾਂ ਦੋ ਤਿੰਨ ਵਾਰ ਇਹਨੂੰ ਮਲ ਲੈਣਾ ਆ। ਜਲਜੀਰਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਇਮਲੀ 'ਚ ਪਾਣੀ ਪਾ ਕੇ ਇਹਨੂੰ ਇਦਾਂ ਮਲੋ। ਲਓ ਜੀ, ਸਾਰੀ ਇਦਾਂ ਇਹਦੇ ਵਿੱਚੋਂ ਆਪਾਂ ਗਿੱਟਕ ਗਿੱਟਕ ਜੋ ਵੀ ਛਿਲਕਾ ਸਾਰਾ ਇੱਕ ਸਾਈਡ ਕੱਢ ਲੈਣਾ। ਇਦਾਂ ਆਪਾਂ ਪੁਣ ਕੇ ਪਾਣੀ ਪੁਣ ਲੈਣਾ, ਪੁਣ ਕੇ ਟੱਬ 'ਚ ਪਾ ਲੈਣਾ।
ਲਓ ਜੀ, ਇਮਲੀ ਵਾਲਾ ਪਾਣੀ ਸਾਰਾ ਇੱਕ ਜਗ੍ਹਾ ਇਕੱਠਾ ਕਰ ਲੈਣਾ। ਇਹਦੇ ਵਿੱਚ ਆਪਾਂ ਪਾ ਲੈਣਾ ਪਾਣੀ, ਮਤਲਬ ਇਹ ਕੈਨੀਆਂ ਆਪਾਂ ਟੱਬ ਬਣਾਉਣ ਨੂੰ ਚਾਰ ਪੰਜ ਕੈਨੀਆਂ ਪਾਣੀ ਦੀਆਂ ਪਾ ਲੈਣੀਆਂ। ਇਹਦੇ ਵਿੱਚ ਪਾ ਲੈਣੀ ਬੂਰਾ ਖੰਡ ਤਾਂ ਕਿ ਛੇਤੀ ਘੁਲ ਜਾਵੇ। ਅਤੇ ਇਹਦੇ ਵਿੱਚ ਆਪਾਂ ਬਾਅਦ 'ਚੋਂ ਇੱਕ ਪਾਣਾ ਚਾਹਣੀ, ਚਾਹਣੀ ਪਾ ਲੈਣੀ ਆ ਇਹਦੇ ਵਿੱਚ। ਜਿਵੇਂ ਖੰਡ ਘੋਲ ਕੇ ਰੱਖ ਲੈਣੀ ਆ ਪਹਿਲਾਂ ਹੀ, ਉਹ ਜੱਗ ਪਾਤਾ ਆਪਾਂ, ਮਤਲਬ ਪੰਜ ਸੱਤ ਜੱਗ ਚਾਹਣੀ ਦੇ ਪਾ ਲੈਣੇ ਆ ਇਹਦੇ ਵਿੱਚ ਵੀ ਮਿੱਠਾ ਵਧੀਆ ਹੋਵੇ। ਅਤੇ ਆਹ ਆਪਾਂ ਪੁਦੀਨਾ ਕੁੱਟਿਆ ਹੋਇਆ ਪਾਤਾ, ਨਾਲ ਪਾਣੀ ਵੀ ਪਾਈ ਜਾਂਦੇ ਹਾਂ। ਪੁਦੀਨੇ ਨੂੰ ਜਿਵੇਂ ਪੱਤੇ ਉਹਦੇ ਤੋੜ ਕੇ ਮਿਕਸੀ ਨਾਲ ਉਹਨੂੰ ਗ੍ਰੈਂਡ ਕਰ ਲੈਣਾ। ਅਤੇ ਆਹ ਪਾਤੀਆਂ ਆਪਾਂ ਹਰੀਆਂ ਮਿਰਚਾਂ, ਹਰੀਆਂ ਮਿਰਚਾਂ ਨੂੰ ਵੀ ਮਿਕਸੀ 'ਚ ਗ੍ਰੈਂਡ ਕਰਕੇ ਅਤੇ ਵਿੱਚ ਪਾ ਲੈਣੀਆਂ ਵੀ ਛੇਤੀ ਘੁਲ ਜਾਂਦੀਆਂ ਆ। ਅਤੇ ਇਹਨੂੰ ਸਾਰੇ ਨੂੰ ਘੋਲ ਨੂੰ ਹਿਲਾਈ ਜਾਣਾ। ਅਤੇ ਆਹ ਮਸਾਲੇ ਆ ਗਏ, ਮਸਾਲੇ ਆਪਾਂ ਸਾਰੇ ਅਲੱਗ ਅਲੱਗ ਤਰ੍ਹਾਂ ਦੇ ਮਸਾਲੇ ਤੁਹਾਨੂੰ ਸਾਰੇ ਦੱਸਦੇ ਹਾਂ। ਇਹਦੇ ਇਹਦੇ 'ਚ ਇੱਕ ਆਪਾਂ ਪਾਇਆ ਲੂਣ, ਜਲਜੀਰਾ, ਚਾਟ ਮਸਾਲਾ, ਚਟਣੀ, ਪੁਦੀਨਾ ਪਾਊਡਰ ਅਤੇ ਆਹ ਆਪਾਂ ਪਾਉਣੀ ਆ ਕਾਲੀ ਮਿਰਚ। ਇਹ ਸਾਰੇ ਮਸਾਲਿਆਂ ਨੂੰ ਆਪਾਂ ਇੱਕ ਥਾਲੀ ਦੇ ਵਿੱਚ ਪਾ ਲੈਣਾ ਇੱਕ ਵਾਰੀ ਪਹਿਲਾਂ, ਸਾਰੇ ਕੱਟ ਕੇ ਜਿੰਨੇ ਜਿੰਨੇ ਪਾਏ ਆ ਥਾਲੀ ਦੇ ਵਿੱਚ ਪਾ ਕੇ ਇੱਕ ਵਾਰੀ ਘੋਲ ਕੇ, ਜਿਵੇਂ ਕਾਲੀ ਮਿਰਚ ਪਾਤੀ ਅਤੇ ਆਹ ਆਪਾਂ ਕਲਰ ਪਾਤਾ ਵੀ ਕਲਰ ਹੋ ਜਾਂਦਾ ਵਾ ਪਾਣੀ 'ਚ ਜਿਹੜਾ ਕਲਰ ਪਾਉਂਦੇ ਆ ਉਹ ਰੰਗ ਫੜ ਜਾਂਦਾ। ਅਤੇ ਆਹ ਲਾਲ ਮਿਰਚ ਪਾਤੀ, ਲਾਲ ਮਿਰਚ ਪੀਸੀ ਹੋਈ ਜਿਵੇਂ ਪਾਤੀ। ਅਤੇ ਇਹ ਸਾਰੇ ਮਸਾਲੇ ਇੱਕ ਵਾਰੀ ਇਹਦੇ ਵਿੱਚ ਆਪਾਂ ਪਾ ਕੇ ਅਤੇ ਬਾਅਦ 'ਚੋਂ ਇੱਦਾਂ ਆਪਾਂ ਟੱਪ ਦੇ ਵਿੱਚ ਟੱਬ 'ਚ ਸਾਰੇ ਪਾ ਕੇ ਘੋਲ ਦੇਣੇ ਆ ਇੱਕੋ ਵਾਰੀ, ਵਾਰ ਵਾਰ ਪਾਉਣ ਦੀ ਲੋੜ ਨਹੀਂ। ਕੁਆਂਟਿਟੀ ਮਤਲਬ ਰਹਿੰਦੀ ਆ ਨਾ ਵੀ ਵੀ ਹਾਂ ਕਿੰਨੀ ਕੁ ਪਾਈ ਆ। ਸਾਰਾ ਪਾ ਕੇ ਇਹਨੂੰ ਇਹਦੇ ਵਿੱਚ ਆਪਾਂ ਘੋਲ ਦੇਣਾ ਵਾ ਅਤੇ ਪਾਣੀ ਆਪਣਾ ਤਿਆਰ ਹੋ ਜਾਣਾ। ਬਾਕੀ ਸਵਾਦ ਅਨੁਸਾਰ ਆ ਵੀ ਹੈ ਨਾ, ਕਿਸੇ ਨੇ ਤਿੱਖਾ ਪੀਣਾ ਉਹ ਹਿਸਾਬ ਨਾਲ, ਕਿਸੇ ਨੇ ਕਿੱਦਾਂ, ਉਹਦੇ ਨਾਲ ਉਹ ਹਿਸਾਬ ਨਾਲ ਹਰੀਆਂ ਮਿਰਚਾਂ ਬੰਦਾ ਵੱਧ ਪਾ ਲਓ, ਮਸਾਲੇ ਵੱਧ ਪਾ ਲਓ। ਅਤੇ ਬਾਅਦ 'ਚੋਂ ਬੂੰਦੀ ਪਾ ਦੇਣੀ ਆਪਾਂ, ਬੂੰਦੀ ਪਾਉਣੀ ਆ ਸਭ ਤੋਂ ਲਾਸਟ 'ਤੇ ਵੀ ਫਿਰ ਕਰਕਰੀ ਜਿਹੀ ਕਰਾਰੀ ਜਿਹੀ ਰਹਿੰਦੀ ਆ। ਬੂੰਦੀ ਦੇ ਵੱਡੇ ਪੈਕਟ ਦੋ ਪਾ ਲਓ।
ਦੋ ਪਾ ਕੇ ਇਹਨੂੰ ਘੋਲ ਦੇਣਾ ਵਾ ਅਤੇ ਲਓ ਜੀ, ਆਪਣਾ ਜਲ ਜੀਰਾ ਤਿਆਰ ਆ। ਅਤੇ ਆਪਾਂ ਬੈਕਗਰਾਊਂਡ ਵਾਲੀ ਜਿਹੜੀ ਆਵਾਜ਼ ਆ ਉਹ ਬੰਦ ਕੀਤੀ ਹੋਈ ਆ, ਕਿਉਂਕਿ ਸਪੀਕਰ ਵਗੈਰਾ ਚੱਲਦੇ ਸੀਗੇ ਅਤੇ ਉਹ ਫਿਰ ਗਾਣੇ ਦੇ ਕੋਪੀਰਾਈਟ ਆ ਜਾਂਦਾ ਵਾ। ਆਪਾਂ ਕਿਸੇ ਦਾ ਗਾਣਾ ਕੰਟੈਂਟ ਆਪਾਂ ਨਹੀਂ ਵੀਡੀਓ ਦੇ ਵਿੱਚ ਦਿਖਾ ਸਕਦੇ, ਉਹਦੇ ਕਰਕੇ। ਹਲਵਾਈ ਸਾਹਿਬ ਸਾਡੇ, ਇਹ ਵੀ ਸਾਡੇ ਪਿੰਡ ਦੇ ਹਲਵਾਈ ਨੇ, ਵਧੀਆ ਸੇਵਾ ਨਿਭਾਉਂਦੇ ਨੇ ਇਹ ਹਰ ਸਾਲ ਕੋਈ ਵੀ ਪ੍ਰੋਗਰਾਮ ਹੋਵੇ। ਅਤੇ ਹੁਣ ਆਪਾਂ ਮਿੱਠਾ ਪਾਣੀ ਤੁਹਾਨੂੰ ਬਣਾਉਣਾ ਉਹ ਦੱਸਾਂਗੇ ਵੀ ਉਹ ਕਿੱਦਾਂ ਬਣਦਾ ਵਾ। ਪਾਣੀ ਪਾ ਲਿਆ ਜਿਵੇਂ, ਉਹਦੇ ਵਿੱਚ ਆਪਾਂ, ਇਹ ਤਾਂ ਸਭ ਤੋਂ ਸੌਖਾ ਵਾ, ਪਾਣੀ ਪਾ ਕੇ ਇਹਦੇ ਵਿੱਚ ਆਪਾਂ ਪਾ ਲੈਣਾ ਜੱਗ ਆਪਣੇ ਚਾਣੀ ਦੇ ਖੰਡ ਘੋਲੀ ਹੋਈ, ਅਤੇ ਪਾਣੀ ਪਾ ਲਓ ਅਤੇ ਪੰਜ ਸੱਤ ਜੱਗ ਪਾ ਲਓ ਇੱਕ ਟੱਬ ਦੇ ਵਿੱਚ ਆਪਾਂ ਮਿੱਠੇ ਦੇ ਪਾ ਕੇ, ਅਤੇ ਇਹਦੇ ਵਿੱਚ ਇੱਕ ਆਪਾਂ ਪਾ ਦੇਣਾ ਰੂਹ ਅਫਜ਼ਾ, ਅਤੇ ਦੋ ਤਿੰਨ ਬੋਤਲਾਂ ਇਹਦੀਆਂ ਪਾ ਲਓ, ਦੋ ਕੁ ਬੋਤਲਾਂ ਬਹੁਤ ਹੁੰਦੀਆਂ। ਇਹ ਪਾ ਕੇ ਅਤੇ ਇਹਦੇ ਵਿੱਚ ਇੱਕ ਆਪਾਂ ਪਾ ਦੇਣਾ ਰੂਹ ਖੇੜਾ, ਉਹ ਜਿਵੇਂ ਉਹ ਵੀ ਥੋੜ੍ਹਾ ਜਿਹਾ ਟੇਸਟ ਬਣ ਜਾਂਦਾ ਉਹਦੇ ਨਾਲ, ਇੱਕ ਉਹ ਪਾਵਾਂਗੇ। ਅਤੇ ਆਪਣਾ ਦੁੱਧ ਪਾ ਦੇਣਾ, ਦੁੱਧ ਦੋ ਤਿੰਨ ਜੱਗ ਦੁੱਧ ਦੇ ਪਾ ਦੇਣੇ ਕਲਰ ਦੇ ਹਿਸਾਬ ਨਾਲ ਵੀ ਕਿੰਨਾ ਕੁ ਚਿੱਟਾ ਕਰਨਾ। ਦੁੱਧ ਪਾ ਕੇ ਅਤੇ ਬਾਅਦ 'ਚੋਂ ਆਪਣਾ ਰੂਹ ਖੇੜਾ ਪਾ ਦੇਣਾ ਆ। ਆਹ ਦੇਖੋ, ਆਹ ਰੂਹ ਖੇੜਾ, ਇਹਦੀ ਸ਼ੀਸ਼ੀ ਇੱਕ ਪੂਰੇ ਟੱਬ 'ਚ ਅੱਧੀ ਸ਼ੀਸ਼ੀ ਪਾ ਦੇਣੀ ਆ, ਮਤਲਬ ਇੱਕ ਸ਼ੀਸ਼ੀ ਨਾਲ ਦੋ ਟੱਬ ਬਣ ਜਾਂਦੇ ਆ। ਅਤੇ ਪਾ ਕੇ ਇਹਨੂੰ ਘੋਲ ਕੇ ਪਾਣੀ ਆਪਣਾ ਮਿੱਠਾ ਤਿਆਰ ਆ। ਬਾਕੀ ਮਿੱਠਾ ਚੈੱਕ ਕਰ ਲਵੇ, ਉਸ ਹਿਸਾਬ ਨਾਲ ਵੱਧ ਘੱਟ ਪਾ ਲਓ। ਜੇ ਮਿੱਠਾ ਘੱਟ ਆ ਤਾਂ ਇੱਕ ਜੱਗ ਹੋਰ ਪਾ ਲਓ, ਜੇ ਵੱਧ ਆ ਤਾਂ ਪਾਣੀ ਪਾ ਲਓ ਵਿੱਚ। ਇਹਦਾ ਸੌਖਾ ਹੀ ਤਰੀਕਾ ਆ। ਅਤੇ ਲਓ ਜੀ, ਆਪਾਂ ਵਰਤਾਉਣ ਵਾਸਤੇ ਰੈਡੀ ਆ।
ਹਾਂਜੀ, ਪਿੰਡ bairsal kalan ਦੇ ਨੌਜਵਾਨ ਵੀਰ ਜਿਨ੍ਹਾਂ ਵੱਲੋਂ ਛਬੀਲ ਦੀ ਸੇਵਾ ਚੱਲ ਰਹੀ ਹੈ ਪਿੰਡ bairsal kalan।
ਆਪਾਂ।
ਲਓ ਜੀ, ਹਾਂਜੀ, ਗੁਰਜੋਤ ਸਿੰਘ ਜੋਗੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ,
ਕੀ ਵਿਚਾਰ ਨੇ ਤੁਹਾਡੇ ਅੱਜ? ਕਿ ਹਾਂਜੀ, ਛਬੀਲ ਚੱਲ ਰਹੀ ਹੈ, ਮਾਰੋ ਮਾਰ।
ਮਾਰੋ ਮਾਰ ਜਲ ਜੀਰੇ ਦਾ ਲੰਗਰ ਚੱਲ ਰਿਹਾ ਪਿੰਡ bairsal kalan।
ਲਓ ਜੀ, ਜਲ ਜੀਰੇ ਦੀ ਸੇਵਾ ਨਿਭਾਉਂਦੇ ਫੌਜ ਸਾਹਿਬ ਸੇਵਾ ਨਿਭਾ ਰਹੇ ਨੇ ਮਿੱਠੇ ਪਾਣੀ ਦੀ। ਹਰੇਕ ਦਾ ਕੰਮ ਹੋਣਾ ਚਾਹੀਦਾ, ਫਿਰ ਯਾਦਗਾਰੀ ਬਣਨੀ ਹੈ ਨਾ ਕੋਚ ਸਾਹਿਬ, ਯਾਦਗਾਰੀ ਬਣਨੀ ਹੈ ਫਿਰ। ਹਾਂ,
ਚੱਲਦਾ ਕੰਮ ਹੈ, ਉਹ ਚੁੱਪਣ ਲੱਗਿਆ ਸੀ, ਹੁਣ ਆ ਕੇ ਫੜਿਆ।
ਹਾਂਜੀ, ਆ ਬੈਕ ਐਂਡ 'ਤੇ ਆਪਣਾ ਸਾਰਾ ਚੱਲਦਾ ਪਿਆ ਕੰਮ, ਜਿੱਦਾਂ ਵੀ ਮਤਲਬ ਤਿਆਰ ਕਰਨ ਦਾ ਪਾਣੀ। ਅਤੇ ਇਹਦੇ 'ਚ ਵੀ ਆਪਾਂ ਨੂੰ ਆਵਾਜ਼ ਹੈ ਨਾ, ਬੈਕਗਰਾਊਂਡ 'ਤੇ ਗਾਣੇ ਸੀਗੇ ਹੈ ਨਾ, ਸ਼ਬਦ ਵਗੈਰਾ ਚੱਲਦੇ ਸੀਗੇ, ਅਤੇ ਉਹ ਕੱਪ ਕਰਕੇ ਉਹਦੇ ਕਰਕੇ ਆਪਾਂ ਨੂੰ ਆਵਾਜ਼ ਵਿੱਚ ਕੱਟਣੀ ਪਈ ਆ। ਅਤੇ ਸੇਵਾਦਾਰ ਵੀਰ ਘਰ ਨੂੰ ਚੱਲੇ ਨੇ, ਕਹਿੰਦੇ ਭਾਈ ਅੱਧੀ ਛੁੱਟੀ ਹੋ ਗਈ ਆ, ਅਸੀਂ ਕੰਮ ਕੁੰਮ ਨਿਬੇੜ ਕੇ ਆਉਂਦੇ ਹਾਂ ਅਤੇ ਫਿਰ ਆਵਾਂਗੇ। ਲਓ ਜੀ, ਬਰਤਨ, ਜੂਠੇ ਬਰਤਨਾਂ ਦੀ ਸੇਵਾ ਕਰਦੇ ਹੋਏ ਬੰਦੇ, ਮਾਰੋ ਮਾਰ ਚੱਲ ਰਿਹਾ ਕੰਮ। ਹਰ ਸਾਲ ਨੌਜਵਾਨਾਂ ਵੱਲੋਂ ਛਬੀਲ ਲਾਈ ਜਾਂਦੀ ਹੈ ਜੀ, ਅਤੇ ਹਰ ਸਾਲ ਸਾਰੇ ਪਿੰਡ ਦੇ ਨੌਜਵਾਨ ਇਕੱਠੇ ਹੋ ਕੇ ਅਤੇ ਸਾਰੇ ਜਿੰਨੀ ਜਿੰਨੀ ਸ਼ਰਧਾ ਹਰੇਕ ਦੀ ਹੈ ਨਾ ਸੇਵਾ ਨਿਭਾਉਂਦਾ ਆ, ਅਤੇ ਰਸਦ ਸਾਰੀ ਲਿਆਂਦੀ ਜਾਂਦੀ ਆ। ਅਤੇ ਕੁਛ ਕੁ ਸਾਡੇ ਐਨ ਆਰ ਆਈ ਵੀਰ ਨੇ, ਉਹ ਵੀ ਕਾਫੀ ਮਦਦ ਕਰਦੇ ਨੇ, ਅਤੇ ਉਹਨਾਂ ਦੀ ਮਦਦ ਨਾਲ ਅਤੇ ਕੁਛ ਕੁ ਆਪਣਾ ਪਿੰਡ ਵਾਲੇ ਸਾਰੇ ਨੌਜਵਾਨ ਨੌਜਵਾਨ ਇਕੱਠੇ ਹੋ ਕੇ ਅਤੇ ਆਪਣਾ ਵਧੀਆ ਸੇਵਾ ਨਿਭਾਉਂਦੇ ਨੇ, ਅਤੇ ਹਰ ਸਾਲ ਛਬੀਲ ਲਾਈ ਜਾਂਦੀ ਆ। ਆਪਾਂ ਇਸ ਵਾਰ ਬਲੋਗ ਬਣਾ ਕੇ YouTube 'ਤੇ ਪਾਉਣ ਲੱਗੇ ਹਾਂ ਵੀ ਚਲੋ ਯਾਦਗਾਰੀ ਰਹਿ ਜਾਂਦਾ ਵਾ। ਅੱਗੇ ਅੱਗੇ ਵੀ ਆਪਾਂ ਬਣਾਈ ਦੀਆਂ ਵੀਡੀਓਆਂ, ਪਰ ਆਪਾਂ ਵੈਸੇ ਨੋਰਮਲੀ ਪਾ ਦਈ ਦੀਆਂ, ਅਤੇ ਇਸ ਵਾਰੀ ਚਲੋ YouTube 'ਤੇ ਪਾਉਣ ਲੱਗੇ ਹਾਂ ਵੀ ਚਲੋ ਯਾਦਗਾਰੀ ਰਹਿ ਜਾਂਦਾ ਵਾ, ਵੀ ਚਲੋ YouTube 'ਤੇ ਪਈ ਹੋਊਗੀ ਵੀਡੀਓ ਵਗੈਰਾ ਡਿਲੀਟ ਹੋ ਜਾਂਦੀ ਆ ਉੱਦਾਂ ਵੈਸੇ ਜੇ ਫੋਨ 'ਚ, ਅਤੇ YouTube 'ਤੇ ਹੋਊਗੀ ਅਤੇ ਜਦੋਂ ਮਰਜ਼ੀ ਕੱਢ ਕੇ ਭਾਵੇਂ ਪੰਜ ਸਾਲ ਬਾਅਦ, ਜਦੋਂ ਮਰਜ਼ੀ ਦਸ ਸਾਲ ਬਾਅਦ ਬੰਦਾ ਦੇਖ ਸਕਦਾ। ਅਤੇ ਸੋ ਸਾਰੇ ਵੀਰ ਸੇਵਾ ਕਰਦੇ ਹੋਏ ਜਿੱਦਾਂ ਵੀ ਹੈ ਨਾ ਯਾਦਗਾਰੀ ਇੱਕ ਰਹਿ ਜਾਂਦੀ ਆ। ਅਤੇ ਐਨ ਆਰ ਆਈ ਵੀਰ ਵੀ ਸਾਡੇ ਸਾਰੇ ਜਿਵੇਂ ਬਾਹਰ ਬੈਠੇ ਆ ਉਹ ਹੈ ਨਾ, ਉਹ ਦੇਖ ਸਕਦੇ ਆ ਵੀਡੀਓ ਜਦੋਂ ਮਰਜ਼ੀ ਹੈ ਨਾ। ਆਪਾਂ ਬਸ ਥੋੜ੍ਹੇ ਟਾਈਮ ਤੱਕ ਅਪਲੋਡ ਕਰ ਦੇਣੀ ਆ YouTube 'ਤੇ। ਅਤੇ ਉਹਨਾਂ ਦਾ ਵੀ ਬਹੁਤ ਸਹਿਯੋਗ ਆ ਹੈ ਨਾ, ਜਿਵੇਂ ਜੋਗਾ ਸਪੇਨ ਅਤੇ ਸੋਨੀ ਸਪੇਨ ਹੈ ਨਾ, ਬਾਊ ਸਪੇਨ, ਪ੍ਰਭਾ ਸਪੇਨ, ਉਹ ਵੀਰ ਵੀ ਕਾਫੀ ਸੇਵਾ ਆਪਾਂ ਨੂੰ ਕੋਈ ਵੀ ਪ੍ਰੋਗਰਾਮ ਹੋਵੇ ਪਿੰਡ ਦੇ ਵਿੱਚ ਕਰਨਾ ਹੋਵੇ ਅਤੇ ਬਾਹਰੋਂ ਵਧੀਆ ਸੇਵਾ ਕਰਦੇ ਨੇ। ਸਾਰਿਆਂ ਦਾ ਧੰਨਵਾਦ ਆ। ਅਤੇ ਪਿੰਡ ਦੇ ਨੌਜਵਾਨ ਵੀ, ਬੱਚੇ ਵੀ ਅਤੇ ਵੱਡੇ ਵੀ ਸਾਰੇ ਸੇਵਾ ਕਰਦੇ ਆ। ਜਿਵੇਂ ਨੌ ਜਵਾਕਾਂ ਦੇ ਵਿੱਚ ਕਾਫੀ ਮਤਲਬ ਇੱਦਾਂ ਵਾ ਵੀ ਹੈ ਨਾ ਸੇਵਾ ਕਰਨ ਦਾ ਚਾਅ ਆ ਇਹਨਾਂ ਨੂੰ, ਭਾਵੇਂ ਇਹਨਾਂ ਤੋਂ ਸੇਵਾ ਮੰਗੋ ਦਿੰਦੇ ਨਹੀਂ ਹੈਗੇ, ਅਤੇ ਚਲੋ ਵਧੀਆ ਵੈਸੇ ਹੋਣਾ ਵੀ ਚਾਹੀਦਾ। ਅਤੇ ਸੋ ਸਾਰੇ ਇਕੱਠੇ ਹੋ ਕੇ ਵਧੀਆ ਸੇਵਾ ਕਰਦੇ ਨੇ। ਹਰ ਬੰਦੇ ਦੇ ਹਿੱਸੇ ਜਿੰਨੀ ਜਿੰਨੀ ਸੇਵਾ ਆਉਂਦੀ ਆ ਹਰ ਬੰਦਾ ਕਰਦਾ ਆ। ਅਤੇ ਚਲੋ ਆਪਣੇ ਹਿੱਸੇ ਕਹਿ ਲਓ ਵੀ ਵੀਡੀਓ ਬਣਾਉਣ ਵਾਲੀ ਸੇਵਾ ਆਈ ਆ, ਅਤੇ ਇਹ ਵੀ ਚਲੋ ਇੱਕ ਯਾਦਗਾਰੀ ਮੈਮਰੀ ਬਣ ਜਾਂਦੀ ਆ ਵੀ ਹੈ ਨਾ, ਵੀ ਚਲੋ ਬੰਦਾ ਕਹਿੰਦਾ ਵੀ ਹਾਂ ਭਾਈ ਆਹ ਚੀਜ਼ਾਂ ਵੀ ਹੈ ਨਾ ਕਰਦੇ ਰਹੇ ਹਾਂ। ਅਤੇ ਬਾਕੀ ਮਾੜੀ ਮੋਟੀ ਵੀਡੀਓ ਆਪਾਂ ਬਣਾ ਕੇ ਪਾ ਦਈ ਦੀ ਆ, ਕੋਈ ਐਡੇ ਆਪਾਂ ਬਲੋਗਰ ਦਾ ਹੈ ਹੀ ਨਹੀਂ ਗੇ, ਅਤੇ ਬਸ ਥੋੜ੍ਹਾ ਬਹੁਤਾ ਐਡੇ ਪ੍ਰੋਫੈਸ਼ਨਲ ਤਾਂ ਹੈ ਨਹੀਂ, ਬਸ ਜਿੰਨੇ ਕੁ ਜੋਗੇ ਹੈਗੇ ਆ ਉਹਨਾਂ ਕੁ ਮਾੜਾ ਮੋਟਾ ਪਾ ਦਈਦਾ ਯਾਦਗਾਰੀ ਲਈ। ਬਾਕੀ ਹਾਂਜੀ, ਯੁੱਧ ਨਸ਼ਿਆਂ ਵਿਰੁੱਧ, ਨੌਜਵਾਨ ਵੀਰ ਯੁੱਧ ਨਸ਼ਿਆਂ ਵਿਰੁੱਧ। ਲਓ ਜੀ, ਕਹਿੰਦੇ ਅਸੀਂ ਸਾਰਾ ਕੁਝ ਦੇਖ ਚੁੱਕੇ ਹਾਂ, ਸਾਰਾ ਕੁਝ ਕਰ ਕਰਾ ਕੇ, ਅਤੇ ਹੁਣ ਅਸੀਂ ਭਾਈ ਨਸ਼ਿਆਂ ਵਿਰੁੱਧ ਸਾ ਯੁੱਧ ਚੱਲ ਰਿਹਾ ਅਤੇ ਐਨ ਆਰ ਆਈ ਵੀਰ ਵੀ ਸਾਡੇ ਨਾਲ ਜੁੜੇ ਹੋਏ ਨੇ। ਸੋ ਸੋਨੀ ਸਪੇਨ, ਸੋ ਆਪਣਾ ਭਰਾ ਨਾਲ ਵੀਡੀਓ ਕਾਲ 'ਤੇ ਜੁੜਿਆ ਹੋਇਆ ਆ। ਬਹੁਤ ਸੇਵਾ ਕੀਤੀ ਆ ਵੀਰ ਉਹਨਾਂ ਨੇ ਜਦੋਂ ਇੱਥੇ ਆਉਂਦੇ ਸੀਗੇ, ਅਤੇ ਹੁਣ ਵੀਡੀਓ ਕਾਲ 'ਤੇ ਹਾਜ਼ਰੀ ਲਵਾਉਂਦੇ ਨੇ। ਅਤੇ ਐਤਵਾਰ ਕਰਕੇ ਛੁੱਟੀ ਸੀ, ਅੱਜ ਘਰੇ ਸੀਗੇ ਅਤੇ ਸਾਰੇ ਵਧੀਆ। ਅਤੇ ਆਹ ਦੇਖੋ, ਸਾਡੇ ਪਿੰਡ 'ਚ ਐਟਮਾਂ ਇੱਦਾਂ ਦੀਆਂ ਵੀ ਪਾਈਆਂ ਜਾਂਦੀਆਂ ਨੇ। ਬੰਦੇ ਨੇ ਬਣਾਇਆ ਹੋਇਆ ਉੱਲੂ, ਪਰ ਜਿਵੇਂ ਵੀ ਆ ਚਲੋ ਜਿਹਨੇ ਬਣਾਇਆ ਬਣਾਇਆ ਬਹੁਤ ਘੈਂਟ ਆ। ਇਹ ਜਿਹੀਆਂ ਐਟਮਾਂ ਸਾਡੇ ਪਿੰਡ ਬਹੁਤ ਪਾਈਆਂ ਜਾਂਦੀਆਂ ਨੇ ਅਤੇ ਸਾਰੇ ਬੰਦੇ ਸੇਵਾ ਕਰ ਰਹੇ ਨੇ ਅਤੇ ਹਰੇਕ ਦੀ ਆਪੋ ਆਪਣੀ ਡਿਊਟੀ ਲੱਗੀ ਹੋਈ ਆ, ਹੈ ਨਾ। ਉਹ ਬੰਦਾ ਆਪਣੀ ਡਿਊਟੀ ਪੂਰੀ ਨਿਭਾ ਰਿਹਾ ਵਾ ਅਤੇ ਜਿਵੇਂ ਪਾਣੀ ਪਿੱਛੋਂ ਬਣਾ ਕੇ ਆਈ ਜਾਂਦਾ ਵਾ, ਹੈ ਨਾ, ਅੱਗੇ ਟਾਪਿਆਂ 'ਚ ਪਾ ਕੇ ਅਤੇ ਸੰਗਤ ਨੂੰ ਵਰਤਾਉਣ ਵਾਸਤੇ ਤਿਆਰ ਹੋ ਜਾਂਦਾ ਵਾ। ਸਾਰੇ ਬੰਦੇ ਆਪੋ ਆਪਣੀ ਡਿਊਟੀ ਬੜੀ ਵਧੀਆ ਨਿਭਾ ਰਹੇ ਨੇ ਜੀ।
ਚੱਲਦਾ ਪਿਆ।
ਚੱਲਦਾ ਪਿਆ। ਕਹਿੰਦੇ ਕਿੰਨਾ ਟਾਈਮ ਹੋ ਗਿਆ?
ਸਾਢੇ ਸੱਤ।
ਸਾਢੇ ਸੱਤ ਵੱਜ ਗਏ ਸ਼ਾਮ ਦੇ, ਫਿਰ ਵੀ ਕੰਮ ਚੱਲ ਰਿਹਾ ਮੇਰੇ ਵੀਰਿਓ। ਮੁੰਡੇ ਯੋਧੇ ਡਟੇ ਹੋਏ ਨੇ। ਕਹਿੰਦੇ ਸਾਢੇ ਸੱਤ ਵੱਜ ਗਏ ਨੇ, ਅੱਠ ਵਜੇ ਤੱਕ ਘੱਟੋ ਘੱਟ,
ਨੌ ਸੌ ਸਵੇਰੇ ਸੱਤ ਤੋਂ ਸੱਤ ਵਜੇ ਤੱਕ,
ਸੱਤ ਤੋਂ ਸੱਤ ਵਜੇ ਤੱਕ ਕੰਮ ਚੱਲ ਰਿਹਾ, ਹਜੇ ਵੀ ਚੱਲ ਰਿਹਾ ਜੀ।
ਚੱਲ ਰਿਹਾ ਟਾਪਾ।
ਲਓ ਜੀ, ਸਭ ਤੋਂ ਲੰਮੀ ਛਬੀਲ।
ਕੀਤੀ ਲਾਡੀ ਦੇ ਨੰਬਰ ਕਰੀ ਲਾਡੀ ਵੱਲ YouTube ਤੇ ਪੈਣੀ ਹੈ।
ਹਾਂ ਹਾਂ ਸਭ ਜੀ। ਲਾਈਟਾਂ ਜਗ ਪਈਆਂ ਕਹਿੰਦੇ ਮੋਟਰਸਾਈਕਲਾਂ ਦੀਆਂ। ਲਓ ਜੀ, ਯੋਧੇ ਡਟੇ ਹੋਏ ਨੇ ਕਹਿੰਦੇ।
ਆ ਚਾਹ ਪੂਣੀ ਫੜਾ ਯਾਰ ਮਾੜਾ ਜਿਹਾ, ਕੱਢੀਏ ਗੰਦ ਇਹਦਾ। ਆ ਮੋਟੀ ਸੇਵਾ ਤੇ ਥੋੜਾ ਜਿਹਾ ਆ ਫੜਾਈ ਚਾਹ ਪੂਣੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।